ਤੋਂ ਪਿੰਡ ਮੂਮਾ ਦੇ ਵਿੱਚ ਦਰਵੇਸ਼ ਕੁਟੀਆ ਨਾਮ ਦੀ ਇੱਕ ਸੰਸਥਾ ਗਈ, ਉੱਥੇ ਲਗਾਤਾਰ ਬਾਬਾ ਗੁਰਚਰਨ ਸਿੰਘ ਜੀ ਮੂਮ ਉੱਥੇ ਸੇਵਾ ਨਿਭਾ ਰਹੇ ਨੇ। ਪਿਛਲੇ ਲੰਮੇ ਸਮੇਂ ਤੋਂ ਸੇਵਾ ਕਰਦੇ ਆ, ਪਰ ਕੁਝ ਦਿਨਾਂ ਤੋਂ ਕੁਝ ਵਿਵਾਦਾਂ ਨੇ ਜਿਹੜਾ ਇੱਕ ਨਾਮ ਜੋੜਿਆ ਇਸ ਡੇਰੇ ਦੇ ਨਾਲ। ਪੂਰੀ ਗੱਲਬਾਤ ਕੀ ਹੈ, ਕਿਉਂਕਿ ਸਤਿਕਾਰ ਕਮੇਟੀ ਅ, ਆਉਂਦੀ ਹੈ ਪਿੰਡ ਦੇ ਵਿੱਚ, ਕੀ ਜਿਹੜਾ ਮਾਹੌਲ ਬਣਿਆ, ਕੀ ਗੱਲਬਾਤ ਆ, ਪੂਰੀ ਜਾਣਦੇ ਆ। ਬਾਬਾ ਜੀ, ਅ, ਲਗਾਤਾਰ ਸੇਵਾ ਕਰ ਰਹੇ ਸੀ, ਕੀ ਇੱਕਦਮ ਜਿਹੜਾ ਕੀ ਅਚਾਨਕ ਹੋਇਆ, ਕੀ ਲੱਗਦਾ ਤੁਹਾਨੂੰ?
ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦੇ ਰਾਹੀਂ ਵਸਦੇ ਸਾਰੇ ਪੰਜਾਬੀਆਂ ਨੂੰ ਫਤਿਹ ਬਲ ਸਾਂਝੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰੇ, ਹੋਇਆ ਕੀ ਆ, ਮੈਨੂੰ ਨਾ ਮਤਲਬ ਜਿਹੜਾ ਮੈਂ ਸਮਾਜ ਸੇਵਾ ਦੀ ਸੇਵਾ ਕਰਦਾ ਗਾ, ਮੈਨੂੰ ਉਹਦਾ ਜੈਜਾ ਭੁਗਤਣਾ ਪੈਂਦਾ। ਅੱਜ ਮੈਂ ਤਾਂ ਥਾਣੇ ਦੇ ਵਿੱਚ ਮਤਲਬ ਖੜਾਂਗਾ। ਅੱਜ ਮੈਂ ਸਮਾਜ ਸੇਵੀਆਂ ਦੇ ਵਿੱਚ ਮੇਰਾ ਨਾਮ ਹੈ। ਮਹਾਰਾਜ ਦੀ ਕਿਰਪਾ ਦੇ ਨਾਲ ਦਾਸ ਨੂੰ ਜਿੰਨੀ ਕੁ ਡਿਊਟੀ ਲਾਈ ਆ ਭਗਵਾਨ ਨੇ, ਮੈਂ ਸਮਾਜ ਦੇ ਸੇਵਾ ਦੇ ਕੰਮ ਹੋਰ ਵੀ ਬਹੁਤ ਕਰਦੇ ਆ। ਤੁਹਾਨੂੰ ਪਤਾ ਪੈਨਸ਼ਨਾਂ, ਕਾਪੀਆਂ ਸਕੂਲਾਂ ਦੇ ਵਿੱਚ ਮੈਂ ਬੱਚਿਆਂ ਨੂੰ ਵੰਡਦਾ। ਮੈਂ ਖਾਸ ਕਰਕੇ ਬੱਚਿਆਂ ਵੱਲ ਜਾ ਰਿਹਾ। ਮੈਨੂੰ ਮਹਾਂਪੁਰਖਾਂ ਨੇ ਇੱਕ ਬ- ਦਿੱਤੀ ਸੀ ਸਿੱਖਿਆ ਵੀ ਬੱਚਿਆਂ ਤੋਂ ਰੱਬ ਮਿਲ ਜਾਂਦਾ ਗਾ। ਹੁਣ ਮੇਰੇ ਤੇ ਬੱਚੇ ਦੇ ਹੀ ਇਲਜ਼ਾਮ ਲੱਗਦਾ। ਦੇਖੋ, ਪਿੰਡ ਬਸਾਹਪੁਰ ਦੀ, ਬਾਦਸ਼ਾਹਪੁਰ ਦੀ ਗੱਲ ਹੈ ਇਹ। ਉਹ ਨਗਰ ਦਾ ਬੱਚਾ ਆਪਣੇ ਕੋਲ ਨਗਰ ਮੂਮ ਦੇ ਵਿੱਚ ਆਇਆ ਸੀ।
ਉਸ ਦਿਨ ਮੈਂ ਵੀ ਗਿਆ ਸੀ, ਆਇਆ ਸੀ ਬਾਬਾ ਜੀ, ਮੈਂ ਵੀ ਉਸ ਬੱਚੇ ਲਈ ਅਪੀਲ ਕੀਤੀ ਸੀ, ਆਪਾਂ ਸਾਰਿਆਂ ਨੇ ਰਲ ਮਿਲ ਕੇ ਇਲਾਜ ਲਈ ਅਪੀਲ ਕੀਤੀ ਸੀ। ਉਹ ਕਹਿੰਦੇ ਬਾਬਾ ਜੀ ਨੇ ਲੱਤ ਤੋੜਤੀ।
ਹਾਂਜੀ, ਹਾਂਜੀ, ਉਹ ਹੁਣ ਇਹੀ ਗੱਲ ਕਹਿੰਦੇ ਵੀ ਬਾਬਾ ਜੀ ਨੇ ਲੱਤ ਤੋੜਤੀ।
ਇਹ ਤੁਹਾਡੇ ਤੇ ਦੋਸ਼ ਹੈ।
ਪਹਿਲਾਂ ਜੋ ਕਿ ਤੁਹਾਡੇ ਚੈਨਲਾਂ ਦੇ ਮਾਧਿਅਮ ਰਾਹੀਂ ਮੇਰਾ ਉਹ ਧੰਨਵਾਦ ਕਰਕੇ ਗਏ ਹਨਾ, ਮਤਲਬ ਸਾਢੇ ਤਿੰਨ ਬਾਅਦ ਮਹੀਨਿਆਂ ਬਾਅਦ, ਸਾਢੇ ਤਿੰਨ ਮਹੀਨਿਆਂ ਦੇ ਬਾਅਦ ਮੇਰੇ ਪਿੰਡ ਦੇ ਵਿੱਚ ਅਸਲੀ ਪਾਰਟੀ ਬਾਜੀ ਆ, ਜਿਹੜੀ ਸੱਚਾਈ ਆ, ਮੈਂ ਕਿਉਂ ਲੁਕੋਵਾਂ। ਮੈਂ ਅ, ਇੱਕ ਸਰੋਪਾ ਪਾਇਆ ਮੈਂਬਰ ਦੇ, ਪੰਚਾਇਤ ਮੈਂਬਰ ਜਦੋਂ ਬਣਾਏ ਆ, ਹਾਂ, ਜਦੋਂ ਚੋਣ ਹੋਈ ਆ, ਉਹਨਾਂ ਨੇ ਉਸੇ ਵਿਵਾਦ ਨੂੰ ਲੈ ਕੇ ਜਿਹੜੇ ਮੁੰਡੇ ਦੇ ਖਿਲਾਫ ਮੈਂ ਸਰੋਪਾ ਪਾਇਆ, ਉਸ ਬੰਦੇ ਨਾਲ ਉਹ ਚਮਕੌਰ ਦੀ ਰਿਸ਼ਤੇਦਾਰੀ ਰਲਦੀ ਹੈ, ਉਹਨੇ ਮਤਲਬ ਉਹ ਬੰਦੇ ਨੂੰ ਖੜਾ ਕਰਿਆਗਾ।
ਜਦੋਂ ਚੋਣ ਹੋਈ।
ਮੈਂ ਜਿਹੜੇ ਬੰਦੇ ਮਤਲਬ ਮੇਰੇ ਖਿਲਾਫ ਹੋਏ ਇਸ ਤਰ੍ਹਾਂ ਦੀਆਂ ਸਾਜ਼ਿਸ਼ਾਂ ਰਚਦੇ ਨੇ, ਦੇਖੋ ਉਹ ਝੂਠੀਆਂ ਰਚ ਰਹੇ ਨੇ ਵੀ ਕਿਵੇਂ ਨਾ ਕਿਵੇਂ ਇਹਨੂੰ ਮਤਲਬ ਡਾਊਨ ਕਰੀਏ, ਕਿਵੇਂ ਨਾ ਕਿਵੇਂ ਇਹਦੇ ਖਿਲਾਫ ਜਾਈਏ ਜੀ।
ਤੁਸੀਂ ਪੁੱਛਿਆ ਨਹੀਂ ਵੀ ਤਿੰਨ ਮਹੀਨਿਆਂ ਬਾਅਦ ਕਿਵੇਂ, ਵੀ ਇਹ ਜਿਹੜੀ ਗੱਲ ਪਹਿਲਾਂ ਉਸ ਦਿਨ ਅਸੀਂ ਵੀ ਜਵਾਕ ਨੂੰ ਪੁੱਛਿਆ ਸੀ, ਹੋਰ ਵੀ ਵੀਰਾਂ ਨੇ ਪੁੱਛਿਆ ਸੀ, ਇਹ ਤਿੰਨ ਮਹੀਨਿਆਂ ਬਾਅਦ ਕਿਉਂ?
ਹਾਂਜੀ, ਮੈਂ ਇਹ ਵੀ ਬੇਨਤੀ ਕਰੀ ਸੀ ਕੱਲ੍ਹ ਵੀ, ਮੈਂ ਉੱਥੇ ਜਦੋਂ ਗੁਰਦੁਆਰਾ ਸਾਹਿਬ ਵੀ ਇਕੱਠ ਹੋਇਆ ਸੀ, ਗੱਲ ਤਾਂ ਹੋਰ ਸੀ ਕੋਈ, ਉਹ ਹੋਰ ਪਾਸੇ ਲੈ ਗਏ ਗੱਲ ਨੂੰ। ਉੱਥੇ ਘੁਮਾ ਘੁਮਾ ਕੇ ਅਸੀਂ ਬਹੁਤ ਪੁੱਛਿਆ, ਸਾਨੂੰ ਕਿਸੇ ਨੂੰ ਮਤਲਬ ਸੱਚਾਈ ਉੱਥੇ ਗੱਲ ਹੀ ਕਰਨ ਦੇ ਟਾਈਮ ਨਹੀਂ ਦਿੱਤਾ। ਉਹ ਨਿਹੰਗ ਸਿੰਘ ਆਏ ਸੀਗੇ ਸਤਿਕਾਰ ਕਮੇਟੀ ਦੇ, ਪਤਾ ਨਹੀਂ ਉਹਨਾਂ ਨੇ ਮਤਲਬ ਕੋਈ ਗੱਲ ਹੀ ਨਹੀਂ ਸਾਡੀ ਸੁਣੀ। ਅਸੀਂ ਉਹਨਾਂ ਨੂੰ ਬਹੁਤ ਬੇਨਤੀਆਂ ਕਰਿਆ ਵੀ ਤੁਸੀਂ ਗੁਰੂ ਗ੍ਰੰਥ ਸਾਹਿਬ ਕੋਲੇ ਬੈਠੇ ਹੋ ਯਾਰ, ਸਾਡੀ ਗੱਲ ਤਾਂ ਸੁਣ ਲਓ, ਤੁਸੀਂ ਇੱਕ ਪੱਖ ਲਈ ਜਾਂਦੇ ਹੋ। ਉਹਨਾਂ ਨੇ ਵੀ ਇੱਕ ਪੱਖ ਲਿਆ ਪੂਰਾ ਜਮਾਂ। ਮੈਨੂੰ ਗੁਰੂ ਸਾਹਿਬ ਦੇ ਸਰੂਪ ਦੀ ਲੋੜ ਸੀਗੀ, ਮੈਂ ਅੱਜ ਉਹ ਪਾਣੀ ਦੀ ਆਈ ਆ ਮਾਰ, ਮੈਂ ਇਹਦੇ ਲਈ ਅਖੰਡ ਪਾਠ ਸਾਹਿਬ ਕਰਵਾਉਣਾ ਸੀਗਾ। ਗੱਲ ਤਾਂ ਅਸਲੀ ਇਹ ਸੀਗੀ, ਉਹ ਨਾ ਮਤਲਬ ਜਿਹੜੇ ਬੰਦੇ ਸੀ ਉਹ ਉਹਨਾਂ ਦੇ ਕਮੇਟੀ ਵਿੱਚ ਸੀਗੇ, ਉਹ ਕਹਿੰਦੇ ਵੀ ਆਪਣੇ ਹੁਣ ਲੋਟ ਆ ਗਏ ਵੀ ਆਪਾਂ ਨਾ ਤਾਂ ਮਹਾਰਾਜ ਦਾ ਸਰੂਪ ਦਈਏ ਬਾਬੇ ਨੂੰ।
ਵੀ ਉਹਨਾਂ ਨੇ ਮਤਲਬ ਇਕੱਠੇ ਹੋਏ ਨੇ ਜੁੱਟ ਬਣਾ ਕੇ ਇੱਕ ਇਸ ਤਰ੍ਹਾਂ ਦੀ ਸਾਜ਼ਿਸ਼ ਰਚ ਲਈ ਵੀ ਨਾ ਇਹਨੇ ਸਰੋਪਾ ਪਾਇਆ ਜਿਹੜਾ ਮੈਂਬਰੀ ਦਾ, ਇਹਦਾ ਉਹ ਵੀ ਮਤਲਬ ਹੋ ਜਾਊਗਾ। ਮੈਂ ਜਦੋਂ ਸਾਰਾ ਇਲਾਜ ਉਹ ਬੱਚੇ ਦਾ ਕਰਵਾਇਆ, ਉਦੋਂ ਕੋਲੋਂ ਲਾ ਕੇ ਮੈਂ ਲੋਨ ਚੱਕ ਕੇ ਰੁਪਈਏ ਲਾਏ ਆ, ਅਤੇ ਫਿਰ ਮਹਾਰਾਜ ਦੀ ਕਿਰਪਾ ਦੇ ਨਾਲ ਜੇ ਤਾਂ ਮੈਂ ਕੋਈ ਕਸੂਰਵਾਰ ਹੁੰਦਾ ਮੈਨੂੰ ਉਹਦੀ ਕੀ ਲੋੜ ਸੀ? ਫਿਰ ਮੈਂ ਬੱਚਿਆਂ ਨੂੰ ਕਾਪੀਆਂ ਕਿਤਾਬਾਂ ਕਿਉਂ ਵੰਡੂ ਜੇ ਵੰਡ ਮੈਂ ਐਡਾ ਨਿਰਦੋਸ਼ ਹੀ ਹੁੰਦਾ ਵੀ ਬੱਚੇ ਦਾ ਮੈਂ ਰੱਬ ਰੱਬ ਦਾ ਰੂਪ ਨਾ ਪਛਾਣਦਾ।
ਹੂੰ
ਅਤੇ ਅਜੇ ਸਿੰਘ ਉਦੋਂ ਆਏ ਸੀਗੇ ਟੱਲੇ ਵਾਲੇ, ਉਹਨਾਂ ਨੂੰ ਵੀ ਮੈਂ ਉਦੋਂ ਬੇਨਤੀ ਕਰੀ ਸੀ। ਗੁਰਮੇਲ ਸਿੰਘ ਮੌੜ ਆਏ ਸੀਗੇ ਉਹ, ਹਾਂ ਜੀ ਤੁਸੀਂ ਵੀ ਉੱਥੇ ਜੀ, ਮੈਂ ਮੇਰਾ ਉਹ ਧੰਨਵਾਦ ਕਰਕੇ ਗਿਆ ਬਹੁਤ ਜ਼ਿਆਦਾ ਸੰਗਤ ਦੇ ਵਿੱਚ।
ਜੀ, ਮੈਂ ਵੀ ਉੱਥੇ ਸੀ।
ਹੁਣ ਉਹ ਬੰਦਿਆਂ ਦੇ ਕਹਿਣ ਦੇ ਮੇਰੇ ਪਿੰਡ ਦੇ ਜਿਹੜੇ ਮੇਰੇ ਐਂਟੀ ਹੈ ਜਾਂ ਪੰਚਾਇਤ ਦੂਸਰੀ ਕਹਿ ਲਓ ਵੀ ਮਤਲਬ ਦੋ ਪੰਚਾਇਤਾਂ ਹੀ ਹੋ ਗਏ ਜਦੋਂ ਐਂਟੀ ਹੋ ਗਿਆ ਕੰਮ, ਉਹ ਮੇਰੇ 'ਤੇ ਮਤਲਬ ਪੰਚਾਇਤ ਵਾਲੇ, ਮੈਂ ਜੇ ਕੋਈ ਗੱਲ ਹੁੰਦੀ ਆ ਸਾਂਝੀ ਪਿੰਡ ਦੀ, ਇੱਕ ਮੈਂ ਉਹਦੇ ਵਿੱਚ ਮਤਲਬ ਸੇਵਾ ਲਈ ਜਾਂਦਾ ਜਾਂ ਕੋਈ ਕੋਈ ਵੀ ਗੱਲ ਕਰਦਾ ਜਾਂ ਗੁਰਦੁਆਰਾ ਸਾਹਿਬ ਉੱਥੇ ਕਾਪੀਆਂ ਵੰਡਦਾ ਸਕੂਲ ਦੇ ਵਿੱਚ, ਉੱਥੇ ਵੀ ਮੇਰੇ 'ਤੇ ਇਲਜ਼ਾਮ ਲੱਗਦੇ ਨੇਗੇ।
ਅੱਛਾ, ਮੈਨੂੰ ਵੀ ਸਤਿਕਾਰ ਕਮੇਟੀ ਵਾਲਿਆਂ ਦਾ ਫੋਨ ਆਇਆ ਸੀ, ਉਹ ਕਹਿੰਦੇ ਪਖੰਡ ਕਰਦਾ ਬਾਬਾ ਗੁਰਚਰਨ ਸਿੰਘ।
ਜੀ ਹਾਂਜੀ ਹਾਂਜੀ
ਕੀ ਇਹੋ ਜਿਹਾ ਪਖੰਡ ਕਰਦੇ ਹੋ ਜਿਹੜਾ ਲੱਗਦਾ ਉਹਨਾਂ ਨੂੰ ਜਾਂ ਸੰਗਤ ਦੇਖਦੀ ਹੈ, ਕੀ ਕਿਹੜਾ ਦੱਸ ਲੱਗਦਾ ਤੁਹਾਨੂੰ?
ਐਂ ਆ ਜੀ, ਜਿਹੜੇ ਮਤਲਬ ਉਹ ਕਰਦੇ ਆ, ਮਤਲਬ ਗੱਲ ਇਹ ਆ ਵੀ ਜਿਹੜੀ ਉਹਨਾਂ ਨੇ ਗੱਲ ਕਰੀ ਹੈਗੀ ਵੀ ਕੀ ਪਖੰਡ ਕਰਦਾ ਇਹ ਹੈ ਨਾ, ਉਹਨਾਂ ਨੂੰ ਤਾਂ ਵੱਧ ਪਤਾ ਹੋਊਗਾ ਵੀ ਕੀ ਪਖੰਡ ਕਰਦਾ ਗਾ।
ਜੀ ਹੂੰ
ਜਾਂ ਤਾਂ ਹੁਣ ਮੇਰੇ ਗੱਲ ਇਹ ਆ ਵੀ ਪਿੰਡ ਦੇ ਬੰਦਿਆਂ ਤੋਂ ਪੁੱਛਿਆ ਜਾਂਦਾ ਪਹਿਲਾਂ ਬੈਠ ਕੇ, ਜੇ ਕੋਈ ਗੱਲ ਸੀਗੀ ਮੇਰੇ ਪਿੰਡ ਦੇ ਸਰਪੰਚ ਨੂੰ ਬੁਲਾਉਂਦੇ, ਸਰਪੰਚ ਨਾਲ ਗੱਲ ਕਰਦੇ ਬੈਠ ਕੇ, ਸਰਪੰਚ ਨੂੰ ਗੱਲ ਕਰਦੇ, ਦੋ ਸਰਪੰਚ ਆ ਮਤਲਬ ਮੌਜੂਦਾ ਅਤੇ ਸਾਬਕਾ ਉੱਥੇ ਹੈਗੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਉਹ ਜਿਹੜੇ ਸਤਿਕਾਰ ਕਮੇਟੀ ਵਾਲੇ ਆ।
ਜੀ ਜੀ ਜੀ,
ਉਹਨਾਂ ਨੇ ਤਾਂ ਮਤਲਬ ਸਿੱਧਾ ਹੀ ਇੱਕ ਮਤਲਬ ਕਹਿ ਲਓ ਵੀ ਕਿਸੇ ਉੱਤੇ ਝੂਠ ਥੋਪਣ ਵਾਲੀ ਗੱਲ ਕਰਤੀ ਹੈਗੀ, ਨਿਸ਼ਾਨਾ ਬਣਾ ਲਿਆ।
ਨਿਸ਼ਾਨਾ ਬਣਾ ਰਹੇ ਨੇ ਜਾਣੀ। ਹੂੰ
ਗੱਲ ਮੈਂ ਤੁਹਾਨੂੰ ਸੱਚ ਦੱਸਤੀ ਵੀ ਮੈਂਬਰੀ ਦਾ ਸਾਡਾ ਰੌਲਾ ਸੀਗਾ, ਪੰਚਾਇਤ ਦੀਆਂ ਜਦੋਂ ਚੋਣਾਂ ਹੋਈਆਂ ਨੇ ਉਦੋਂ ਵੀ ਦਾਸ 'ਤੇ ਇਹ ਕਿਹਾ ਸੀ ਕਿ ਜੀ ਉਹਨੇ ਇਕੱਲੇ ਨੇ ਸਰੋਪਾ ਪਾਤਾ, ਇਕੱਲਾ ਕਿਵੇਂ ਬਣਾ ਦੂ?
ਜੀ
ਇੱਕ ਨੰਬਰ ਵਾਰਡ ਆ ਸਾਡਾ ਮੂਮ ਦੇ ਵਿੱਚ, ਇੱਕ ਨੰਬਰ ਵਾਰਡ ਦੇ ਵਿੱਚ ਸਾਰਾ ਇੱਕ ਨੰਬਰ ਹੀ ਵਾਰਡ ਉੱਧਰ ਸੀ, ਉਹੀ ਧੁਖਦੀ ਆ ਰਹੀ ਹੈ।
ਤੁਹਾਨੂੰ ਲੱਗਦਾ ਵੀ ਇਹ ਉਹੀ ਧੁਖਦੀ ਆ ਰਹੀ ਅੱਗ?
ਮੈਨੂੰ ਤਾਂ ਇੱਕ ਬਾਬਾ ਜੀ ਹੋਣ ਦੇ ਨਾਤੇ ਸਾਰੇ ਇੱਕ ਨੰਬਰ ਵਾਰਡ ਨੇ ਮਾਣ ਦੇਤਾ ਉੱਥੇ ਖੜੇ ਨੂੰ, ਸਰੋਪਾ ਮੈਨੂੰ ਦੇਤਾ, ਚਾਹੇ ਕਹਿ ਲਓ ਵੀ ਹਾਂ ਸੰਤਾਂ ਦਾ ਮਤਲਬ ਉਹ ਹੈਗਾ ਨਾ ਵੀ ਤੁਸੀਂ ਪਾ ਦਿਓ, ਮੈਂ ਸਰੋਪਾ ਪਾਤਾ।
ਆ ਵੀ ਚਲੋ ਪਾ ਦਿਓ, ਆ ਵੀ ਪਾ ਦਿਓ ਤੁਸੀਂ।
ਉਹ ਸਰੋਪਾ ਪਾਉਣ ਦੇ ਬਜਾਏ ਮਤਲਬ ਉਹ ਅੱਜ ਮੈਨੂੰ ਸਜ਼ਾ, ਕਹਿਣ ਦਾ ਭਾਵ ਕਿ ਜੇ ਉਹਨਾਂ ਦੀ ਮਤਲਬ ਉਹ ਪਾਰਟੀ ਬਾਜ਼ੀ ਵਾਲੀ ਗੱਲ ਆ ਉੱਦਾਂ ਕਰ ਲੈਣ ਪਿੰਡ 'ਚ ਬਹਿ ਕੇ ਸੇਵਾ ਕਰਦੇ ਨੂੰ।
ਕਿੰਨਾ ਕੁ ਚਿਰ ਹੋ ਗਿਆ ਤੁਹਾਨੂੰ ਸੇਵਾ ਕਰਦਿਆਂ ਨੂੰ? ਕਿਉਂਕਿ ਕਾਪੀਆਂ ਪੈਨ ਅਸੀਂ ਵੀ ਅਕਸਰ ਆਉਂਦੇ ਰਹਿੰਦੇ ਹਾਂ ਤੁਹਾਡੇ ਕੋਲੇ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਗੀਆਂ, ਬਹੁਤ ਸੇਵਾ ਕਰਦੇ ਹੋ, ਇਹਦੇ ਵਿੱਚ ਕੋਈ ਸ਼ੱਕ ਨਹੀਂ।
ਹਾਂ ਹਾਂਜੀ ਹਾਂਜੀ ਹਾਂਜੀ
ਕਿੰਨਾ ਕੁ ਚਿਰ ਹੋ ਗਿਆ ਤੁਹਾਨੂੰ ਕਿ ਸੇਵਾ ਕਰਦੇ?
ਮੈਨੂੰ ਜੇ ਪੰਦਰਾਂ ਸਾਲ ਹੋ ਗਏ ਇਸ ਮਿਸ਼ਨ ਦੇ ਵਿੱਚ ਉਤਰੇ ਨੂੰ ਤਾਂ ਮੈਨੂੰ ਪੱਚੀ ਸਾਲ ਹੋ ਗਏ, ਪਰ ਮੈਨੂੰ ਹੱਥੀਂ ਸੇਵਾ ਕਰਦੇ ਨੂੰ ਦਾਸ ਪਹਿਲਾਂ ਨਗਰ ਬਾਪਲੇ ਵਿੱਚ ਰਹਿੰਦਾ ਸੀਗਾ ਡੇਰੇ 'ਚ, ਉਦੋਂ ਤਾਂ ਮੇਰੇ ਕੋਲੇ ਸਮਾਂ ਨਹੀਂ ਸੀਗਾ।
ਹੂੰ
ਹੁਣ ਸਾਡਾ ਆਪਦਾ ਸਥਾਨ ਨਗਰ ਮੋਮ ਦੇ ਵਿੱਚ ਬਣਾਇਆ ਵਾ, ਉੱਥੇ ਸਾਡੀ ਮਰਜ਼ੀ ਹੈ ਵੀ ਕਿੰਨਾ ਵੀ ਅਸੀਂ ਦਾਨ ਹੀ ਕਰੀਏ, ਵੀ ਅਸੀਂ ਤਾਂ ਮਤਲਬ ਉਹ ਕਰਨ ਮਹਾਰਾਜ ਦੀ ਕਿਰਪਾ ਨਾਲ ਕਿਸੇ ਦੀ ਜ਼ਹਿਰ ਖਾਣੀ ਨਹੀਂ ਹੈਗੀ।
ਹੂੰ ਜੀ
ਆ ਮੇਰਾ ਜਵਾਈ ਖੜਾ ਗਾ, ਪੁੱਤਾਂ ਦੀ ਤਰ੍ਹਾਂ ਮੈਂ ਪਾਲਦਾ ਇਹਨੂੰ, ਇਹ ਤਾਂ ਆਪ ਦਿਹਾੜੀ ਕਰਦਾ ਗਾ, ਇਹ ਮੱਕੀ ਵੱਢ ਕੇ ਆਇਆ ਕਰੇ, ਮੱਕੀ ਵੱਢ ਕੇ ਆਇਆ ਕਰੇ, ਸੱਚ ਕਹਿ ਰਿਹਾ ਮੈਂ, ਦਰਖਤਾਂ ਥੱਲੇ ਖੜਾ, ਇਹ ਮੱਕੀ ਵੱਢ ਕੇ ਆਉਂਦਾ ਸੀ, ਜਿਹੜੀ ਦਿਹਾੜੀ ਬਣਦੀ ਸੀ ਜਦੋਂ ਚਮਕੌਰ ਸਿੰਘ ਦਾ ਬੱਚਾ ਇੱਥੇ ਪਿਆ ਸੀ, ਮੈਂ ਉਹਨੂੰ ਦੇ ਦਿੰਦਾ ਸੀਗਾ।
ਉਹਨੂੰ ਦਿੰਦੇ,
ਮੈਂ ਕਹਿੰਦਾ ਸੀ ਪੁੱਤ ਤੂੰ ਲਿਆ ਦੇ ਗੁਰਪ੍ਰੀਤ ਮੈਨੂੰ, ਬਈ ਯਾਰ ਇਹਦਾ ਇਲਾਜ ਹੁੰਦਾਗਾ, ਕੋਈ ਨਹੀਂ ਤੂੰ ਇਹਨਾਂ ਨੂੰ ਦੇ ਦੇ।
ਆਹ ਵੀ ਚੱਲ ਕਿਰਾਏ ਦਾ ਇਲਾਜ।
ਉਦੋਂ ਤਾਂ ਉਹ ਕਹਿੰਦੇ ਸੀ ਅਸੀਂ ਤਾਂ ਬਹੁਤ ਗਰੀਬ ਆ, ਮਤਲਬ ਇਸ ਤਰ੍ਹਾਂ ਕੇ ਜੀ। ਫਿਰ ਮੇਰਾ ਧੰਨਵਾਦ ਕਰਦੇ ਆ। ਹੁਣ ਅੱਜ
ਹੁਣ ਕੀ ਲੱਗਦਾ, ਕੋਈ ਦਿਲ ਟੁੱਟਿਆ ਲੱਗਦਾ ਜਾਂ ਅੱਗੇ ਕੀ ਲੱਗਦਾ ਤੁਹਾਨੂੰ? ਕਿਉਂਕਿ ਕਿਉਂਕਿ ਸਮਾਜ ਜਦੋਂ ਵੀ ਇਸ ਤਰ੍ਹਾਂ ਦੇ ਹਾਲਾਤ ਬਣਦੇ ਆ, ਭਾਵੇਂ ਸਤਿਕਾਰ ਕਮੇਟੀ ਦਾ ਵੀ ਅਸੀਂ ਸਤਿਕਾਰ ਕਰਦੇ ਹਾਂ, ਤੁਹਾਡਾ ਵੀ ਸਤਿਕਾਰ ਕਰਦੇ ਹਾਂ, ਪਰ ਕੀ ਲੱਗਦਾ ਅਗਲੇ ਅਗਲੇ ਸਮੇਂ ਦੇ ਵਿੱਚ?
ਹੁਣ ਜੀ ਮੇਰਾ ਦਿਲ ਮਤਲਬ ਹੈ, ਕੱਲ੍ਹ ਜੀ ਮੇਰੇ ਕੋਲੇ ਗਹਿਲਾ ਪਿੰਡ ਤੋਂ ਪਰਿਵਾਰ ਆਇਆ, ਕਹਿੰਦੇ ਬਾਬਾ ਜੀ ਸਾਡੇ ਦੋ ਕੁੜੀਆਂ ਨੇ, ਵੀ ਅਸੀਂ ਘਰ ਤੋਂ ਬਾਹਰ ਬੈਠੇ ਆ, ਕਿਸੇ ਦੇ ਘਰੇ ਬੈਠੇ ਆ ਬਰਾਂਡੇ ਦੇ ਵਿੱਚ ਮੀਂਹ ਕਰਕੇ।
ਮੀਂਹ ਕਰਕੇ
ਉਹਨਾਂ ਨੇ ਮੈਨੂੰ ਫੋਨ ਤੇ ਮਤਲਬ ਆਪਦੀ ਵੀਡੀਓ ਵੀ ਦਿਖਾਈ, ਉਹਨਾਂ ਦੇ ਘਰ ਨਹੀਂ ਹੈਗਾ, ਛੱਤ ਹੈ ਨਹੀਂ ਗੀ ਉੱਤੇ, ਉਹ ਡਿੱਗ ਪਿਆ ਸਾਰਾ। ਤੇ ਹੁਣ ਉਹ ਕਹਿੰਦੇ ਵੀ ਸਾਡਾ ਘਰ ਵੀ ਪਾਉਣਾ ਗਾ ਬਾਬਾ ਜੀ ਤੁਸੀਂ ਪਾ ਕੇ ਆਓ। ਮੈਂ ਕਿਹਾ ਜਿਹੜਾ ਇਕੱਠ ਹੋਇਆਗਾ ਮੇਰੇ ਘਰੇ, ਮੈਨੂੰ ਸਮਾਜ ਸੇਵਾ ਦਾ ਫਲ ਮਿਲ ਰਿਹਾ ਗਾ, ਵੀ ਤੁਸੀਂ ਮਿਹਨਤ ਦਾ ਚਾਹ ਪਾਣੀ ਪੀ ਲਓ, ਰੋਟੀ ਟੁੱਕ ਖਾ ਲਓ, ਜਾ ਵੜੋ। ਕਹਿੰਦੇ ਨਹੀਂ ਬਾਬਾ ਜੀ ਸਾਨੂੰ ਪਤਾ ਲੱਗਾ ਵੀ ਤੁਸੀਂ ਮੁੜਦੇ ਨਹੀਂ ਹੈਗੇ, ਵੀ ਕਰੋਗੇ ਕੁਛ ਨਾ ਕੁਛ। ਮੈਂ ਕਿਹਾ ਕੋਈ ਨਹੀਂ ਚਲੋ ਫਿਰ ਹੁਣ ਜੇ ਤੁਸੀਂ ਮਜਬੂਰ ਕਰ ਦਿਓ।
ਆਹ ਵੀ ਚਲੋ ਆਈ ਗਿਆ।
ਮੈਂ ਇੱਕ ਗੱਲ ਜ਼ਰੂਰ ਕਹੀ ਸੀਗੀ ਵੀ ਮੈਂ ਸੰਗਤ ਦੀ ਰਾਏ ਨਾ ਆਊਂਗਾ, ਜੇ ਮੈਨੂੰ ਸੰਗਤ ਕਹੂ ਵੀ ਬਾਬਾ ਜੀ ਕੋਈ ਨਹੀਂ ਤੁਸੀਂ ਕਰੀ ਚਲੋ। ਸੇਵਾ ਵਾਲੇ ਪਾਸੇ ਜਾਂਦੇ ਹਾਂ, ਕੋਈ ਮਾੜਾ ਕਰਮ ਨਹੀਂ ਕਰਦੇ ਹੈਗੇ। ਜਿਹੜੀ ਆ ਕਹਿੰਦੇ ਵੀ ਉਹ ਮਾੜਾ ਪਖੰਡਬਾਜ਼ ਆ ਜੀ, ਉਹ ਸਾਰਾ ਮਤਲਬ ਬੇਫਲੂਜ ਆ ਐਵੇਂ।
ਸਤਿਕਾਰ ਕਮੇਟੀ ਨੂੰ ਕੀ ਅਪੀਲ ਕਹੋਗੇ? ਕਿਉਂਕਿ ਇੱਕ ਉਹ ਚਲੋ ਆਈ ਆ ਵਿੱਚ ਧਿਰ ਬਣ ਕੇ ਹਨਾ, ਕੀ ਅਪੀਲ ਆ ਉਹਨੂੰ?
ਮੈਂ ਹਾਂ ਹਾਂ ਜੀ ਹਾਂ ਜੀ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਵੀ ਦੇਖੋ ਤੁਸੀਂ ਸਾਡੇ ਨਗਰ ਵਿੱਚ ਆਏ ਹੋ, ਮੈਂ ਉਹਨਾਂ ਦਾ ਸਤਿਕਾਰ ਕਰਦਾਂਗਾ, ਉਹ ਸਤਿਕਾਰ ਕਮੇਟੀ ਹੈ, ਕਿਉਂਕਿ ਜੇ ਸਤਿਕਾਰ ਕਮੇਟੀ ਉਹਨਾਂ ਦਾ ਨਾਂ ਆ, ਮੈਂ ਵੀ ਉਹਨਾਂ ਦਾ ਸਤਿਕਾਰ ਕਰਦਾ।
ਜੀ ਜੀ ਹਾਂ
ਠੀਕ ਹੈ ਜੀ। ਆਪਾਂ ਨਿਮਾਣੇ ਜੇ ਸੇਵਕ ਆਂ, ਉਹ ਉੱਚਾ ਅਹੁਦਿਆਂ 'ਤੇ ਹੈਗੇ। ਗੁਰੂ ਦੀ ਕਿਰਪਾ ਦੇ ਨਾਲ ਮੈਂ ਇੱਕ ਬੇਨਤੀ ਕਰੂੰਗਾ ਬਈ ਜਿਹੜਾ ਮਤਲਬ ਕੋਈ ਵੀ ਆ ਸਮਾਜ ਸੇਵੀ ਬੰਦਾ ਜਿੱਥੇ ਵੀ ਕੋਈ ਸੇਵਾ ਕਰਦਾ ਗਾ, ਲੋਕ ਬਲੇਮ ਲਾਉਂਦੇ ਆ, ਇਲਜ਼ਾਮ ਲਾਉਂਦੇ ਆ, ਪਹਿਲਾਂ ਉਹਦੇ ਘਰ ਜਾਵੇ ਬੰਦਾ, ਜਾ ਕੇ ਉਹਦੀ ਪੜਤਾਲ ਕਰੇ, ਚਾਹੇ ਕਿਸੇ ਰੂਪ 'ਚ ਜਾ ਵੜੇ, ਕਹਿਣ ਦਾ ਭਾਵ ਉਹਦੀ ਜਾ ਕੇ ਜਾ ਕੇ ਪੜਤਾਲ ਤਾਂ ਕਰੇ ਬੰਦਾ।
ਜੀ
ਇਹ ਤਾਂ ਨਹੀਂ ਹੈਗਾ ਵੀ ਦੇਖ ਕੇ ਊਂ ਹੀ ਦੋਸ਼ ਹੀ ਥੱਪ ਦਿਓ। ਪਿੰਡਾਂ ਦੇ ਵਿੱਚ ਵੀਹ ਲਾਖ ਡਾਟਾ ਹੁੰਦੀਆਂ ਨੇ। ਇਸ ਕਰਕੇ ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਵੀ ਇੱਕ ਤਰਫੀ ਕਦੇ ਗੱਲ ਨਾ ਕਰੋ। ਉਹਨਾਂ ਨੇ ਬਿਲਕੁਲ ਮਤਲਬ ਸਾਡੀ ਤਾਂ ਗੱਲ ਹੀ ਨਹੀਂ ਸੁਣੀ। ਜੇ ਸਾਡਾ ਬੰਦਾ ਕੋਈ ਬੋਲਦਾ ਸੀ ਤੇ ਉੱਥੇ ਉਹਨੂੰ ਕਹਿੰਦੇ ਚੁੱਪ ਕਰ ਗੱਲ ਸੁਣ ਲਾ, ਚੁੱਪ ਕਰ ਗੱਲ ਸੁਣ ਲਾ। ਅਸੀਂ ਆਖਿਆ ਫਿਰ ਤੁਸੀਂ ਸਾਡੀ ਤਾਂ ਸੁਣਦੇ ਹੀ ਨਹੀਂ। ਫਿਰ ਅਸੀਂ ਤਾਂ ਜੀ ਉੱਥੋਂ ਉੱਠ ਕੇ ਹੀ ਤੁਰੇ ਗੁਰਦੁਆਰਾ ਸਾਹਿਬ ਤੋਂ।
ਜੀ। ਸੋ ਗੱਲਾਂ ਬਾਤਾਂ ਹੋਈਆਂ ਬਾਬਾ ਗੁਰਚਰਨ ਸਿੰਘ ਜੀ ਦੇ ਨਾਲ। ਇਸ ਹਾਲਾਤ ਦੇ ਵਿੱਚ ਅੱਗੇ ਕੀ ਮੋੜ ਆਉਂਦੇ ਆ ਉਹ ਵੀ ਤੁਹਾਨੂੰ ਦਿਖਾਵਾਂਗੇ। ਸਤਿਕਾਰ ਕਮੇਟੀ ਵੱਲੋਂ ਕੀ ਜਿਹੜਾ ਇਹਦੇ ਤੇ ਅਗਲੀ ਪ੍ਰਕਿਰਿਆ ਆਉਂਦੀ ਆ ਉਹ ਵੀ ਤੁਹਾਨੂੰ ਦਿਖਾਵਾਂਗੇ। ਇਸ ਦੇ ਨਾਲ ਹੀ ਸਮਾਜ ਸੇਵਾ ਦੇ ਜਿਹੜੇ ਖੇਤਰ ਦੇ ਵਿੱਚ ਬਹੁਤ ਸਾਰੇ ਲੋਕ ਕੰਮ ਕਰਦੇ ਆ, ਤਾਂ ਬਾਬਾ ਜੀ ਦਾ ਨਾਮ ਵੀ ਉਹਨਾਂ ਦੇ ਵਿੱਚ ਇੱਕ ਆ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ, ਕੋਈ ਸ਼ੱਕ ਨਹੀਂ। ਪਰ ਜਿਸ ਪਖੰਡਵਾਦ ਦਾ ਜ਼ਿਕਰ ਹੋ ਰਿਹਾ, ਜਿਸ ਡੇਰੇ ਦੇ ਉੱਤੇ ਇਲਜ਼ਾਮ ਲੱਗ ਰਿਹਾ, ਇਹ ਜਿਹੜੇ ਆ ਇਹ ਸਾਂਝਾ ਬੈਠ ਕੇ ਵਿਚਾਰਨ ਦਾ ਮਸਲਾ। ਮੈਂ ਪਾਲੀਵੀਰ ਕੇ ਦਿਓ ਇਜਾਜ਼ਤ, ਧੰਨਵਾਦ।